ਇਹ ਨੋਟਿਸ ਤੇ ਲੈਂਦੇ ਆ ਇਹਨਾਂ ਨੇ ਲਿਖਿਆ ਵੀ 22 ਦੇ ਕਰੀਬ ਪੇਸ਼ੈਂਟ ਆਏ ਆ ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਹੈ ਸੱਤ ਇਹਨਾਂ ਨੇ ਕਿਹਾ ਜੀ ਜਿਹੜੇ ਸੀਰੀਅਸਲੀ ਇੰਜਰਡ ਸੀਗੇ ਉਹ ਅਸੀਂ ਰੈਫਰ ਕਰ ਦਿੱਤੇ ਆ ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ ਜਿਨ੍ਹਾਂ ਨੇ ਛੋਟੇ-ਮੋਟੇ ਸੱਟਾਂ ਸੀ ਉਹ ਆਪਣੇ ਘਰ ਚਲੇ ਗਏ ਆ ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ ਬਿਲਕੁਲ ਠੀਕ-ਠਾਕ ਨੇ ਕੋਈ ਇਸਨ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਔਰ ਸਾਡੇ ਡਾਕਟਰ ਜੀ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੀ ਟੀਮ ਜਿਹੜੀ ਇੱ ਇਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ ਸਰ ਉਹ ਤਾਂ ਕਿੰਨੇ ਕਿਤਾ ਤੱਕ ਰੈਫਰ ਕੀਤੀ ਗਈ ਅੰਮ੍ਰਿਤ ਸਰ 7 ਦੇਖੋ 7 ਬੱਚੇ ਵੀ ਬੱਚੇ ਉਹਦੇ ਬੱਚੇ ਬੱਚੇ ਵੀ ਜੋ ਹੈਗੇ ਆ ਕਿੰਨੇ ਬੱਚੇ ਹੈਗੇ ਜਿਆਦਾ ਨਾ ਬਹੁਤੇ ਅਡਲਟ ਆ ਬੱਚਾ ਇੱਕ ਕੋਈ ਕੈਜ਼ੁਐਲਟੀ ਇਹ ਦੱਸੋ ਕੈਜ਼ੁਐਲਟੀਆਂ ਤਿੰਨ ਜਿਹੜੀਆਂ ਸਾਡੇ ਕੋਲ ਇਸ ਵੇਲੇ ਕੈਜ਼ੁਐਲਟੀਆਂ ਜਿਹੜੀਆਂ ਪਈਆਂ ਪਾਜੀ ਪ੍ਰੈਸਿਡੈਂਟ ਹੋਇਆ ਬਹੁਤ ਹਾਂਜੀ ਕਿੰਨੇ ਲੋਕ ਜੀ ਹੋ ਕੇ ਆਏ ਹੋ ਫੈਮਲੀਆਂ ਨਾਲ ਬਲ ਕੇ ਵੀ ਆਏ ਹੋ ਬੜੇ ਦੁੱਖ ਦੀ ਗੱਲ ਹੈ ਜੀ ਚਾਰ ਪਰਿਵਾਰ ਜਿਹੜੇ ਨੇ ਮੈਂ ਕਹਿ ਸਕਦਾ ਵੀ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਨੇ ਅੱਜ ਡੱਥ ਹੋ ਚੁੱਕੀ ਹੈ ਚਾਰ ਜੀਆਂ ਦੀ ਔਰ ਕਈ ਜ਼ਖਮੀ ਵੀ ਨੇ ਪਰਮਾਤਮਾਗੇ ਇਹੋ ਅਰਦਾਸ ਬੇਨਤੀ ਕਰਦੇ ਜਿਹੜੇ ਸੀਰੀਅਸ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਜੋ ਰਿਸਰਵ ਵੀ ਭੇਜੇਗੇ ਜੀ ਜੀ ਹਾਂ ਹਾਂਜੀ ਅਮ੍ਰਿਤਸਰ ਭੇਜੇਗੇ ਨੇ ਉਹ ਸੀਰੀਅਸ ਮੋੜ ਤੇ ਨੇ ਥੋੜਾ ਜਿਆ ਉਹਨਾਂ ਨੂੰ ਡਾਕਟਰ ਸਾਹਿਬ ਹੋਣੇ ਮੇਰੀ ਉੱਥੇ ਵੀ ਗੱਲ ਹੋ ਰਹੀ ਹੈ ਔਰ ਸਾਡੀਆਂ ਪ੍ਰੋਪਰਲੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਪ੍ਰੋਪਰ ਲੱਗੀਆਂ ਨੇ ਇੱਥੇ ਵੀ ਟੀਮਾਂ ਤਿਆਰ ਨੇ ਕਿਸੇ ਵੀ ਕਿਸਮ ਦੀ ਪੇਸ਼ੈਂਟ ਨੂੰ ਜਿਹੜੀ ਦਿੱਕਤ ਨਹੀਂ ਹੋ ਦਿੱਤੀ ਜਾਊਗੀ ਬੱਸ ਦਾ ਐਕਸੀਡੈਂਟ ਹੋਇਆ ਇਹ ਆਪਣਾ ਜਿਹੜਾ ਬਟਾਲਾ ਕਾਦਿਆਂ ਰੋਡ ਹੈ ਉਸ ਰੋਡ ਦੇ ਉੱਤੇ ਤਾਂ ਪ੍ਰੀਲੀਮਨਰੀ ਤੌਰ ਤੇ ਇਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ ਸੋ ਦਿਨ ਕੈਸ਼ੁਐਲਟੀ ਇਸ ਦੇ ਵਿੱਚ ਰਿਪੋਰਟਡ ਹੈਗੀਆਂ ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹਾ ਕ੍ਰਿਟੀਕਲ ਹੈ 4 ਹੈਵ ਐਨ ਆਲਰੇਡੀ ਸ਼ਿਫਟਡ ਟੂ ਅੰਮ੍ਰਿਤਸਰ 4 ਦੋ ਜਿਹੜੇ ਹੈਗੇ ਨੇ ਉਹਨਾਂ ਦਾ ਇਲਾਜ ਮੌਲ ਜਿਹਾ ਚੱਲਦਾ ਪਿਆ ਤਾਂ ਉਹਨਾਂ ਨੂੰ ਵੀ ਮੋਸਟ ਲਾਈਕਲੀ ਰੀਸੈਂਡਿੰਗ ਟੂ ਅੰਮ੍ਰਿਤਸਰ ਐਂਡ ਬਾਕੀ ਇਥੇ ਹੋਰ ਥੱਸ ਬਾਰੇ ਬੋਲੇ ਸੋ ਦੇ ਹੈਵ ਸਸਟੇਨਡ ਮਾਈਨਰ ਇੰਜਰੀਜ਼ ਦੇ ਆਰ ਸਟੇਬਲ ਦੱਸ ਦੱਸਿਆ ਜਾ ਰਿਹਾ ਜੀ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀ ਹੈ ਕਹਿੰਦੇ ਬਹੁਤ ਤੇਜ਼ ਰਫਤਾਰ ਆਉਂਦੀ ਹੈ ਅਸੀਂ ਉਹ ਚੈੱਕ ਕਰ ਰਹੇ ਨੇ ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ ਉਹਦੇ ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ ਉਹਦੇ ਕਰਕੇ ਉਹ ਜਾ ਕੇ ਕੰਨ ਦੇ ਵਿੱਚ ਜਾੜੀ ਬੜੀ ਤਾਂ ਪਰ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ ਪ੍ਰੋਪਰ ਇਨਵੈਸਟੀਗੇਸ਼ਨ ਇਹਦੇ ਚ ਕਰ ਰਹੇ ਨੇ ਠੀਕ ਹੈ ਥੈਂਕ ਯੂ